ਭੁਲੱਥ ਤੋਂ ਸੰਗਰੂਰ, ਇਹ ਜਿਹੜਾ ਸਫ਼ਰ ਹੈ, ਭੁਲੱਥ ਤੋਂ ਸੰਗਰੂਰ ਆਉਣ ਦੇ ਕਾਰਨ ਕੀ ਰਹੇ?
ਲੜਾਈ ਮੇਰੀ ਤੇ Meet Hayer ਦੀ ਨਹੀਂ ਗੀ, ਲੜਾਈ ਭਗਵੰਤ ਦੇ ਨਾਲ ਹੈ।
ਜਿਹੜੀ ਅਕਾਲੀ ਦਲ ਹੋਂਦ ਦੀ ਲੜਾਈ ਲੜ ਰਿਹਾ ਹੈ, ਜੋ ਢੀਂਡਸਾ ਪਰਿਵਾਰ ਨਾਲ ਜੋ ਕੀਤਾ ਗਿਆ, ਉਹਨਾਂ ਦੀ ਟਿਕਟਾਂ, ਉਹਨਾਂ ਨੇ ਆਪਣਾ ਦਲ ਵੀ ਖਤਮ ਕੀਤਾ।
ਉਹਨੇ ਸਾਰੇ ਸਮਾਜ ਨੂੰ ਸੁਨੇਹਾ ਦਿੱਤਾ ਕਿ ਮੈਂ ਤਾਂ ਬੁੱਕਲ 'ਚ ਲੈ ਕੇ ਮਾਰੂੰਗਾ। ਪਰਮਿੰਦਰ ਢੀਂਡਸੇ ਉਹਨਾਂ ਨੂੰ, ਸਰਦਾਰ ਸੁਖਦੇਵ ਸਿੰਘ ਢੀਂਡਸੇ ਨੂੰ ਵਿੱਚ ਲੈ ਕੇ, ਭਰੋਸੇ 'ਚ ਲੈ ਕੇ ਉਹਨਾਂ ਨਾਲ ਵਿਸ਼ਵਾਸਘਾਤ ਹੋਇਆ ਵਾ।
ਲੱਗਦਾ ਇਹ ਸਰਵਾਈਵ ਕਰ ਪਾਊਗਾ ਅਕਾਲੀ ਦਲ?
ਨਹੀਂ, ਉਹ ਖਤਰੇ 'ਚ ਨੇ ਬਹੁਤ ਜ਼ਿਆਦਾ। ਇਸ ਸੰਗਰੂਰ ਦੇ ਵਿੱਚ ਮੈਨੂੰ ਲੱਗਦਾ ਉਹਨਾਂ ਦੀ ਵੋਟ ਹੋਰ ਘਟੇਗੀ।
ਤੁਸੀਂ D five channel Punjabi ਦੇਖ ਰਹੇ ਹੋ, ਮੈਂ ਹਾਂ ਗੁਰਤੇਜ ਸਿੰਘ ਥੋਹੀ। ਪੰਜਾਬ ਦੇ ਅੰਦਰ ਸਿਆਸੀ ਮਾਹੌਲ ਹੈ ਜਿਹੜਾ ਦਿਨੋਂ ਦਿਨ ਭਖਦਾ ਜਾ ਰਿਹਾ ਹੈ। ਜੇਕਰ ਸੰਗਰੂਰ ਦੀ ਗੱਲ ਕਰੀਏ ਤਾਂ ਪੰਜਾਬ ਦੀ ਸਭ ਤੋਂ ਚਰਚਿਤ ਸੀਟ ਹੈ ਜਿਹੜੀ ਉਹ ਸੰਗਰੂਰ ਹੈ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਸੀਟ ਤੋਂ ਇਲੈਕਸ਼ਨ ਲੜਦੇ ਰਹੇ ਨੇ। ਉੱਥੇ ਹੀ ਭੁਲੱਥ ਤੋਂ ਵਿਧਾਇਕ Sukhpal Singh Khaira ਨੇ ਜਦੋਂ ਤੋਂ ਇੱਥੋਂ ਦੇ ਉਮੀਦਵਾਰ ਐਲਾਨੇ ਨੇ, ਪੰਜਾਬ ਦੀ ਹੌਟ ਸੀਟ ਹੈ ਤੇ ਸਭ ਦੀਆਂ ਨਿਗਾਹਾਂ ਲੱਗੀਆਂ ਹੋਈਆਂ ਨੇ। Khaira ਸਾਹਿਬ, D five channel Punjabi ਤੇ ਆਪ ਜੀ ਦਾ ਸਵਾਗਤ ਹੈ।
ਬਹੁਤ ਸ਼ੁਕਰੀਆ ਜੀ।
Khaira ਸਾਹਿਬ, ਭੁਲੱਥ ਤੋਂ ਸੰਗਰੂਰ, ਇਹ ਜਿਹੜਾ ਸਫ਼ਰ ਹੈ, ਭੁਲੱਥ ਤੋਂ ਸੰਗਰੂਰ ਆਉਣ ਦੇ ਕਾਰਨ ਕੀ ਰਹੇ?
ਇਹ ਮੇਰੇ ਖਿਆਲ ਹਾਲਾਤ ਹੀ ਇਸ ਤਰ੍ਹਾਂ ਦੇ ਬਣੇ ਨੇ ਪੰਜਾਬ ਦੇ ਵਿੱਚ, ਖਾਸ ਤੌਰ ਤੇ ਪਿਛਲੇ ਦੋ ਸਾਲਾਂ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਕੁਝ ਅਨਿਆਏ ਕੀਤਾ ਵੱਖ-ਵੱਖ ਲੋਕਾਂ ਦੇ ਨਾਲ, ਵੱਖ-ਵੱਖ ਹਿਊਮਨ ਰਾਈਟ ਐਕਟਿਵਿਸਟ ਨਾਲ, ਵੱਖ-ਵੱਖ ਬੰਦਿਆਂ ਨਾਲ, ਚਾਹੇ ਉਹ ਭਾਈ ਅੰਮ੍ਰਿਤਪਾਲ ਸਿੰਘ ਹੋਣ, ਐਨ ਐਸ ਏ ਲਾ ਕੇ ਅਸਾਮ ਭੇਜ ਦਿੱਤਾ, ਸਿੱਧੂ ਮੂਸੇਵਾਲੇ ਦੇ ਕਤਲ ਦਾ ਇਨਸਾਫ ਦੇਣ ਨਾ ਦੇਣਾ ਦੋ ਸਾਲ ਤੋਂ ਲਗਾਤਾਰ, ਉਹਨਾਂ ਦੇ ਜਿਹੜੇ ਕਾਤਲ ਨੇ ਉਹ ਜੇਲ੍ਹਾਂ ਚੋਂ ਇੰਟਰਵਿਊਆਂ ਦੇ ਰਹੇ ਨੇ, ਅਤੇ ਜੋ ਇੱਕ ਬਦਲਾਖੋਰੀ ਦਾ ਦੌਰ ਚਲਾਇਆ, ਪੰਜਾਬ ਪੁਲਿਸ ਦਾ ਮਿਸਯੂਜ਼ ਕੀਤਾ ਸਿਰਫ ਆਪਣੇ ਵਿਰੋਧੀਆਂ ਨੂੰ ਟਾਰਗੇਟ ਕਰਨ ਵਾਸਤੇ।
ਜੀ। ਜੀ। ਜੀ।
ਜਿਹੜੇ ਉਹਨਾਂ ਦੇ ਐਮ ਐਲ ਏ ਕਿਰਦਾਰ ਕੁਸ਼ੀ ਕਰਦੇ ਨੇ ਜਾਂ ਮਾੜੀਆਂ ਗੱਲਾਂ ਕਰਦੇ ਨੇ, ਕਟਾਰੂ ਚੱਕ ਵਰਗੇ ਮਿਨਿਸਟਰਸ, ਸਰਬਜੀਤ ਕੌਰ ਮਾਣੂਕੇ ਵਰਗੇ ਜਿਹੜੇ ਹੈਗੇ ਨੇ ਐਨ ਆਰ ਆਈ ਦੀ ਕੋਠੀ ਤੇ ਕਬਜ਼ਾ ਕਰਦੇ ਨੇ, ਹੋਰ ਬਹੁਤ ਸਾਰੇ ਐਮ ਐਲ ਏ ਦੀਆਂ ਸ਼ਿਕਾਇਤਾਂ, ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਚੁਣ ਚੁਣ ਕੇ ਟਾਰਗੇਟ ਕਰ, ਮੈਨੂੰ particularly N D P S case ਵਿੱਚ ਫਸਾਉਣਾ, ਫਿਰ ਇੱਕ ਝੂਠਾ ਕੇਸ ਹੋਰ ਬਣਾਉਣਾ ਜੇਲ੍ਹ 'ਚ ਬੈਠਿਆਂ ਦਾ, ਇਹ ਸਾਰੀ ਗੱਲ ਨੇ ਮੈंने ਕਿਤੇ ਨਾ ਕਿਤੇ ਮੇਰਾ ਖਿਆਲ ਹੈ ਕਿ ਪਾਰਟੀ ਹਾਈ ਕਮਾਂਡ ਨੂੰ ਇੱਕ ਮੈਸੇਜ ਭੇਜਿਆ ਲੋਕਾਂ ਨੇ ਪੰਜਾਬ 'ਚ, ਉਹਨਾਂ ਨੂੰ ਮੈਸੇਜ ਪਹੁੰਚਿਆ ਕਿ ਆਹ ਆਦਮੀ ਜਿਹੜਾ ਹੈ ਇਹਨੂੰ Bhagwant Mann ਦੇ ਖਿਲਾਫ ਖੜਾ ਕਰਨਾ ਚਾਹੀਦਾ। ਲੜਾਈ ਮੇਰੀ ਤੇ Meet Hayer ਦੀ ਨਹੀਂ ਗੀ, ਲੜਾਈ ਭਗਵੰਤ ਦੇ ਨਾਲ ਹੈ। ਔਰ ਮੈਂ ਭਗਵੰਤ ਨੂੰ ਕਹੂੰਗਾ ਕਿ ਹਲੇ ਵੀ ਸਮਾਂ ਹੈਗਾ, ਆਪ ਲੜ ਲਾ, ਮੁੱਖ ਮੰਤਰੀ ਵੀ ਬਣਿਆ ਰਿਹਾ, ਮੈਨੂੰ ਕੋਈ ਇਤਰਾਜ਼ ਨਹੀਂਗਾ, ਪੁਲਿਸ ਤੰਤਰ ਵੀ ਵਰਤ, ਜੋ ਅਫਸਰਸ਼ਾਹੀ ਵਰਤਣੀ ਆ, ਧੱਕਾ ਵੀ ਕਰ ਲਈ, ਦਾਰੂ ਵੀ ਪਿਲਾ ਲਈ ਜਲੰਧਰ ਵਾਂਗੂ, ਤੇ ਜਿਹੜਾ ਤੁਹਾਡਾ ਪੈਸੇ ਵੀ ਖਰਚ ਲਈ, ਤੇ ਫਿਰ ਦੇਖਦੇ ਆਪਾਂ ਸੰਗਰੂਰ ਦਾ ਨਤੀਜਾ ਕੀ ਹੁੰਦਾ। ਕਿਉਂਕਿ ਕਿਸੇ ਵੀ ਕੰਮ, ਮਾੜੇ ਕੰਮ ਦਾ ਨਤੀਜਾ ਚੰਗਾ ਨਹੀਂ ਹੁੰਦਾ। ਜੋ ਤੁਸੀਂ ਜੋ ਬੀਜੋਗੇ ਉਹੀ ਵੱਢੋਗੇ। ਇਹ ਤਾਂ ਹੋ ਗਿਆ ਇੱਕ ਫੈਕਟਰ। ਦੂਸਰੀ ਗੱਲ ਹੈ ਕਿ ਜਿਹੜਾ ਮੈਂ ਪਿਛਲੇ ਤਿੰਨ ਦਹਾਕਿਆਂ ਤੋਂ ਪੰਜਾਬ ਦੇ ਲੋਕਾਂ ਲਈ ਜਦੋਜਹਿਦ ਕੀਤੀ ਹੈ, ਹਰ ਵਰਗ ਲਈ ਕੀਤੀ ਹੈ, ਹਰ ਇਸ਼ੂ ਨੂੰ ਟੱਚ ਕੀਤਾ। ਸੋ ਕਿਤੇ ਨਾ ਕਿਤੇ ਮੇਰਾ ਖਿਆਲ ਹੈ ਕਿ ਪੰਜਾਬ ਦੇ ਲੋਕਾਂ 'ਚ ਇੱਕ ਕੀ ਕਹਿੰਦੇ ਹੁੰਦੇ ਕਿ ਇੱਕ ਖੁਸ਼ੀ ਆ ਸੰਗਰੂਰ 'ਚ ਵੀ, ਉਹਨਾਂ ਨੂੰ ਉਹ ਉਹ ਮਹਿਸੂਸ ਕਰਦੇ ਕਿ ਇਹ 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 ਜਿਹੜਾ ਕੈਂਡੀਡੇਟ ਹੈ, ਇਹ ਸਾਡੀ ਹਿਫਾਜ਼ਤ ਵੀ ਕਰੇਗਾ, ਸੰਗਰੂਰ ਦੇ ਮੁੱਦੇ ਲੋਕ ਸਭਾ ਦੇ ਇਫੈਕਟਿਵਲੀ ਚੱਕੇਗਾ ਵੀ ਔਰ ਨਾਲ ਨਾਲ ਪੰਜਾਬ ਦੀ ਵੀ ਗੱਲ ਕਰੇਗਾ। ਤਾਂ ਇਹ ਸਾਰੀ ਕੁੱਲ ਪੈਕੇਜ ਬਣਾ ਕੇ ਤੇ ਮੈਂ ਇੱਥੇ ਤੁਹਾਡੇ ਦਰਮਿਆਨ ਖੜਾ ਵਾਂ।
Khaira ਸਾਹਿਬ, ਜੇਕਰ ਗੱਲ ਕਰੀਏ ਸੰਗਰੂਰ ਦੇ ਜਿਹੜੇ ਲੋਕ ਨੇ Sukhpal Singh Khaira ਨੂੰ ਵੋਟ ਕਿਉਂ ਪਾਉਣ, ਏਜੰਡਾ ਕੀ ਹੈ ਸੰਗਰੂਰ ਲਈ ਤੁਹਾਡਾ?
ਦੇਖੋ, ਸੰਗਰੂਰ ਸਪੈਸੀਫਿਕ ਏਜੰਡਾ ਜਿਹੜਾ ਹੈ ਉਹ ਤਾਂ ਬਹੁਤ ਸਾਰ ਗੱਲਾਂ ਨਾਰਮਲੀ ਉਹੀ ਨੇ ਜੋ ਬਾਕੀ ਪੰਜਾਬ 'ਚ, ਮਤਲਬ ਐਜੂਕੇਸ਼ਨ ਦਾ ਇਨਫਰਾਸਟ੍ਰਕਚਰ, ਹੈਲਥ ਕੇਅਰ ਦਾ ਇਨਫਰਾਸਟ੍ਰਕਚਰ, ਜੋ ਬੇਰੁਜ਼ਗਾਰੀ ਹੈ, ਜੋ ਮਹਿੰਗਾਈ ਹੈ, ਜੋ ਘੱਗਰ ਦਰਿਆ ਦੀ ਕਹਿਰ ਮਚਾਉਂਦੀ ਹਰ ਸਾਲ, ਸਾਰਾ ਮਾਲਵਾ ਹੀ ਉਹ ਤਬਾਹ ਕਰ ਦਿੰਦੀ ਫਸਲਾਂ, ਸੰਗਰੂਰ ਨੂੰ ਵੀ ਤਬਾਹ ਕਰਦੇ।
ਜੀ।
ਬ੍ਰੌਡਲੀ ਇਸ਼ੂਜ਼ ਤਕਰੀਬਨ ਸੇਮ ਹੀ ਹੁੰਦੇ ਨੇ ਸਾਰੇ ਪੰਜਾਬ ਦੇ ਵਿੱਚ। ਔਰ ਸੰਗਰੂਰ ਜਿਹੜਾ ਹੈਗਾ, ਕਿਉਂਕਿ ਅਸੀਂ ਜਦੋਂ ਪੇਪਰ ਫਾਈਲ ਕਰਨੇ ਨੇ ਉਹਦੇ ਨੇੜੇ ਇੱਕ ਮੈਂ ਸੰਗਰੂਰ ਦੇ ਨਾਲ ਇੱਕ ਜਾਇਜ਼ ਜੀਆਂ ਜਿਹੜੇ ਵਾਅਦੇ ਆ ਉਹ ਇੱਕ ਆਪਣਾ ਲੋਕਲ ਮੈਨੀਫੈਸਟੋ ਜਾਰੀ ਕਰੂੰਗਾ, ਤੁਸੀਂ ਉਹਦੇ 'ਚ ਸਾਰੇ ਇਸ਼ੂਜ਼ ਦੇਖ ਲਓਗੇ। ਪਰ ਮੇਰਾ ਇਹ ਮੰਨਣਾ ਵਾ ਕਿ ਜਿਹੜੀ ਪੰਜਾਬ ਦੀ ਇਲੈਕਸ਼ਨ ਹੈ ਇਹਦੇ 'ਚ ਦੋ ਇਸ਼ੂਜ਼ ਨੇ। ਇੱਕ ਤਾਂ ਨੈਸ਼ਨਲ ਲੈਵਲ ਦਾ ਇਸ਼ੂ ਆ ਕਿ ਬੀਜੇਪੀ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ। ਜਿਸ ਢੰਗ ਦੇ ਨਾਲ ਬੀਜੇਪੀ ਇਸ ਦੇਸ਼ ਨੂੰ ਮੈਜੋਰਿਟੇਰੀਅਨ ਪੋਲਿਟਿਕਸ ਵਿੱਚ ਲੈ ਕੇ ਜਾ ਰਹੀ, ਅਥਾਰਟੇਰੀਅਨ ਪੋਲਿਟਿਕਸ, ਇੱਕ ਥੀਓਕ੍ਰੈਟਿਕ ਸਟੇਟ ਜਿੱਦਾਂ ਪਾਕਿਸਤਾਨ, ਇੰਡੋਨੇਸ਼ੀਆ ਜਾਂ ਇਹ ਜਿਹੜੇ ਹੈਗੇ ਨੇ, ਇਸ ਤਰ੍ਹਾਂ ਦੇ ਵੱਲ ਨੂੰ ਵੱਧ ਰਹੀ ਆ। ਔਰ ਲੋਕਾਂ ਨੂੰ ਬਹੁਤ ਚੰਗੇ ਜਿਹੜੇ ਸੂਝਵਾਨ ਲੋਕ ਨੇ ਉਹਨਾਂ ਨੂੰ ਖਦਸ਼ਾ ਕਿ ਕਿਤੇ ਕਨਸਟੀਟਿਊਸ਼ਨ ਹੀ ਨਾ ਅਮੈਂਡ ਕਰ ਲੈਣ, ਸਾਡੇ ਅਧਿਕਾਰ ਹੀ ਨਾ ਖੋਹ ਲੈਣ। ਜਿੱਦਾਂ ਮਿਸਾਲ ਦੇ ਤੌਰ ਤੇ ਆਲਰੇਡੀ ਉਹਨਾਂ ਨੇ ਯੂਨੀਫਾਰਮ ਸਿਵਲ ਕੋਡ ਲਾਗੂ ਕਰਤਾ ਉੱਥੇ ਉੱਤਰਾਖੰਡ ਦੇ ਵਿੱਚ। ਜਿੰਨੀਆਂ ਘੱਟ ਗਿਣਤੀਆਂ ਨੇ, ਮੁਸਲਮਾਨ, ਸਿੱਖ, ਈਸਾਈ, ਦਲਿਤ, ਜੈਨੀ, ਬੋਧੀ, ਇਹਨਾਂ ਸਾਰਿਆਂ ਦੇ ਧਾਰਮਿਕ ਆਧਾਰ ਅਧਿਕਾਰ ਤਾਂ ਆਲਰੇਡੀ ਖੋਹ ਲਏ ਉਹਨਾਂ ਨੇ। ਇਸ ਕਰਕੇ ਇਹ ਲੋਕਾਂ ਨੂੰ ਇਹ ਵੀ ਖਦਸ਼ਾ ਕਿ ਕੀ ਸਾਡੇ ਜਿਹੜੇ ਬੇਸਿਕ ਮੌਲਿਕ ਅਧਿਕਾਰ ਹੈ ਉਹ ਬਚਣਗੇ ਕਿ ਨਹੀਂ ਬਚਣਗੇ। ਔਰ ਬੀਜੇਪੀ ਨੂੰ ਰੋਕਣਾ ਇਸ ਦੋ ਹਜ਼ਾਰ ਚੌਵੀ ਵਿੱਚ ਬਹੁਤ ਲਾਜ਼ਮੀ ਆ। ਉਹ ਹੋ ਗਿਆ ਨੈਸ਼ਨਲ ਪਰਸਪੈਕਟਿਵ। ਔਰ ਬੀਜੇਪੀ ਨੇ ਜੋ ਸਾਡੇ ਕਿਸਾਨ ਅੰਦੋਲਨ ਨਾਲ ਅਨਿਆਏ ਕੀਤਾ, ਜੋ ਜ਼ੁਲਮ ਕੀਤਾ, ਜੋ ਹੁਣ ਵੀ ਬੈਠੇ ਸ਼ੰਭੂ ਦੇ ਉੱਤੇ ਹਰਿਆਣਾ ਪੁਲਿਸ ਦੇ ਰਾਹੀਂ ਤਸ਼ੱਦਦ ਕੀਤਾ, ਸਾਡਾ ਸ਼ੁਭਕਰਨ ਮਾਰਤਾ, ਇੱਕ ਨੈਸ਼ਨਲ ਪਰਸਪੈਕਟਿਵ ਤੋਂ ਬੀਜੇਪੀ ਨੂੰ ਡਿਫੀਟ ਕਰਨਾ। ਪਰ ਪੰਜਾਬ ਦੇ ਵਿੱਚ ਕਿਉਂਕਿ ਬੀਜੇਪੀ ਬਹੁਤ ਜ਼ਿਆਦਾ ਇਫੈਕਟਿਵ ਹੈ ਹੀ ਨਹੀਂਗੀ, ਇਸ ਕਰਕੇ ਸਾਡੀ ਲੜਾਈ ਨੰਬਰ ਦੋ ਬੀਜੇਪੀ ਦੇ ਨਾਲ ਉਹ ਹੈ ਆਮ ਆਦਮੀ ਪਾਰਟੀ। ਇਹਨਾਂ ਨੇ ਜੁਆਇੰਟ ਆਪਰੇਸ਼ਨ ਕੀਤੇ ਨੇ ਦੋ। ਜਦੋਂ ਇਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਤੇ ਐਨਐਸਏ ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ, ਕੇਜਰੀਵਾਲ ਨੇ ਕੈਮਰੇ ਤੇ ਆਣ ਕੇ ਕਿਹਾ ਕਿ ਦਿੱਲੀ ਨੇ ਹਮਾਰੀ ਮਦਦ ਮੰਗੀ, ਹਮਨੇ ਦਿੱਲੀ ਕੋ ਮਦਦ ਦੀ, ਅਗਰ ਦਿੱਲੀ ਦੁਬਾਰਾ ਮੰਗੇਗਾ ਹਮ ਦਿੱਲੀ ਉਨਕੀ ਮਦਦ ਹੋ। ਸੋ ਵਿਚਾਰਧਾਰਕ ਤੌਰ ਦੇ ਉੱਤੇ Bhagwant Mann ਤੇ ਕੇਜਰੀਵਾਲ ਬੀਜੇਪੀ ਦੇ ਨਾਲ ਨੇ ਐਸ ਫਾਰ ਐਸ ਕਾਲੇ ਕਾਨੂੰਨ ਲਾਉਣਾ ਤੇ ਸਿੱਖ ਨੌਜਵਾਨਾਂ ਤੇ ਤਸ਼ੱਦਦ ਕਰਨਾ। ਦੂਸਰਾ ਜੁਆਇੰਟ ਆਪਰੇਸ਼ਨ ਹੈ ਕਿਸਾਨਾਂ ਦਾ। Bhagwant Mann ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕਿ ਹਰਿਆਣਾ ਪੁਲਿਸ ਨੂੰ ਘੱਗਰ ਦਰਿਆ ਘੱਗਰ ਦਰਿਆ ਦੇ ਉੱਤੇ ਉਹਨਾਂ ਦੀ ਬੈਰੀਕੇਡਿੰਗ ਹੈ, ਸਾਡੇ ਇਲਾਕੇ ਦੇ ਵਿੱਚ ਆ, ਉਹਨਾਂ ਨੇ ਇੰਨਾ ਤਸ਼ੱਦਦ ਕੀਤਾ, ਡਰੋਨਾਂ ਰਾਹੀਂ ਸੈਂਕੜੇ ਕਿਸਾਨ ਫੱਟੜ ਕਰਤੇ, ਟਰੈਕਟਰ ਤੋੜਤੇ, ਨਿਸ਼ਾਨ ਸਾਹਿਬ ਕੁਚਲਤਾ, ਇੱਕ ਐਫ ਆਈ ਆਰ ਨਹੀਂ ਗਈ। ਔਰ ਸ਼ੁਭਕਰਨ ਜਦੋਂ ਮਰਿਆ, ਮਾਰੀ ਗੋਲੀ ਉਹਨਾਂ ਨੇ, ਔਰ ਪ੍ਰੀਤਪਾਲ ਚੱਕ ਕੇ ਸਾਡਾ ਲਿਜਾ ਕੇ ਬੋਲੀ ਬੋਰੀ ਚ ਲਿਆ, ਹਰਿਆਣਾ ਪੁਲਿਸ ਨੇ ਕੁੱਟ ਕੇ ਉਹ ਵਿਚਾਰਾ ਮਸੀਂ ਬਚਿਆ ਪੀਜੀਆਈ ਚ ਇਲਾਜ ਕਰਾ ਕੇ।
ਇਹ ਜਦੋਂ ਇਨ ਇਨਐਕਸ਼ਨ ਸੀ ਭਗਵੰਤ ਦਾ, ਇਹ ਵੀ ਇਹਨਾਂ ਦਾ ਜੁਆਇੰਟ ਆਪਰੇਸ਼ਨ ਸੀਗਾ। ਸੋ ਇਹਨਾਂ ਨੂੰ ਵੀ ਰੋਕਣਾ ਪੰਜਾਬ ਦੇ ਵਿੱਚ ਬਹੁਤ ਲਾਜ਼ਮੀ ਹੈ। ਔਰ ਜੋ ਇਹਨਾਂ ਨੇ ਪਿਛਲੇ ਦੋ ਸਾਲਾਂ ਦੇ ਵਿੱਚ, ਅੱਜ ਹੀ ਤੁਸੀਂ ਟ੍ਰਿਬਿਊਨ ਦੀ ਨਿਊਜ਼ ਚੁੱਕੋ, ਪੱਚੀ ਸੌ ਕਰੋੜ ਰੁਪਇਆ ਫਰੈਸ਼ ਚੱਕ ਰਹੇ ਨੇ। ਮੇਰੇ ਖਿਆਲ ਸੱਤਰ ਹਜ਼ਾਰ ਕਰੋੜ ਰੁਪਇਆ ਪਹਿਲਾਂ ਦੋ ਸਾਲਾਂ 'ਚ ਚੱਕ ਚੁੱਕੇ ਨੇ। ਇਹ ਤਾਂ ਜਦ ਤੱਕ ਇਹ ਰਹਿਣਗੇ, ਪੰਜਾਬ ਨੂੰ ਤਹਿਸ ਨਹਿਸ ਕਰਕੇ ਜਾਣਗੇ। ਜਿਹੜੇ ਆਪਣੇ ਵਾਅਦੇ ਸੀ ਇਹਨਾਂ ਦੇ ਵੀਆਈਪੀ ਕਲਚਰ ਦੀ, ਰੱਜ ਕੇ ਤੋੜੇ, ਰਜਵਾੜਿਆਂ ਦੀ ਜ਼ਿੰਦਗੀ ਜੀ ਰਹੇ ਨੇ। ਔਰ ਹਰ ਐਮਐਲਏ ਦੇ ਖਿਲਾਫ ਇਹਨਾਂ ਦੀ ਕੰਪਲੇਂਟ ਹੈ। ਹਰ ਆ ਤੁਹਾਡੀ ਜਿਹੜੀ ਸੰਗਰੂਰ ਵਾਲੀ ਐਮਐਲਏ ਦੀ ਕੰਪਲੇਂਟ ਆ, shortly I'll be coming out with proper data. ਇਹ ਕਰਪਟ ਪ੍ਰੈਕਟਿਸਸ ਇੰਡਲਜ ਕਰ ਰਹੇ ਨੇ ਸਾਰੇ। ਉਹ ਸਾਰੀਆਂ ਗੱਲਾਂ ਸੰਗਰੂਰ ਦੇ ਲੋਕਾਂ ਨੂੰ ਦੱਸਾਂਗੇ।
ਇਹ ਜਿਹੜੀ ਅਕਾਲੀ ਦਲ ਹੋਂਦ ਦੀ ਲੜਾਈ ਲੜ ਰਿਹਾ ਹੈ, ਜੋ ਢੀਂਡਸਾ ਪਰਿਵਾਰ ਨਾਲ ਜੋ ਕੀਤਾ ਗਿਆ, ਉਹਨਾਂ ਦੀ ਟਿਕਟਾਂ, ਉਹਨਾਂ ਨੇ ਆਪਣਾ ਦਲ ਵੀ ਖਤਮ ਕੀਤਾ, ਲੇਕਿਨ ਉਹਨਾਂ ਨੂੰ ਟਿਕਟ ਕੱਟੀ।
ਨਹੀਂ, ਉਹਨਾਂ ਨਾਲ ਤਾਂ ਬਹੁਤ ਬੇਈਮਾਨੀ ਹੋਈ ਨਾ ਜੀ। ਇਹ ਇਹਨੂੰ ਕਹਿੰਦੇ ਨੇ ਵਿਸ਼ਵਾਸਘਾਤ। ਮਤਲਬ ਮੈਂ ਸੁਖਬੀਰ ਬਾਦਲ ਇੱਕ ਪਾਰਟੀ ਦਾ ਪ੍ਰੈਜ਼ੀਡੈਂਟ ਆ, ਉਹਨੇ ਸਾਰੇ ਸਮਾਜ ਨੂੰ ਸੁਨੇਹਾ ਦਿੱਤਾ ਕਿ ਮੈਂ ਤਾਂ ਬੁੱਕਲ 'ਚ ਲੈ ਕੇ ਮਾਰੂੰਗਾ। ਪਰਮਿੰਦਰ ਢੀਂਡਸੇ ਉਹਨਾਂ ਨੂੰ, ਸਰਦਾਰ ਸੁਖਦੇਵ ਸਿੰਘ ਢੀਂਡਸੇ ਨੂੰ ਵਿੱਚ ਲੈ ਕੇ, ਭਰੋਸੇ 'ਚ ਲੈ ਕੇ ਉਹਨਾਂ ਨਾਲ ਵਿਸ਼ਵਾਸਘਾਤ ਹੋਇਆ ਵਾ। ਮੈਂ ਮੇਰੀ ਸਿੰਪਥੀ ਉਹਦੇ ਨਾਲ ਆ। ਪਰਮਿੰਦਰ ਸਿੰਘ ਇੱਕ ਅੱਛਾ ਢੀਂਡਸਾ, ਸਾਫ ਸੁਥਰੇ ਅਕਸ ਦਾ ਨੌਜਵਾਨ। ਮੈਂ ਤਾਂ ਅਸੀਂ ਤਾਂ ਕਿਹਾ ਸੀ, ਮੈਂ ਤੇ ਮਿਸਿਸ ਭੱਠਲ ਨੇ ਕਿਹਾ ਇਨਫੈਕਟ ਕਿ ਤੁਸੀਂ ਸਾਡੇ ਨਾਲ ਹੀ ਆਜੋ, ਤੁਹਾਡੀ ਅਸੀਂ ਇੱਜ਼ਤ ਬਹਾਲੀ ਕਰਾਂਗੇ। ਪਰ ਚਲੋ ਉਹਨਾਂ ਦੀ ਵਿਚਾਰਧਾਰਾ, ਜਿਹੜਾ ਸੁਖਬੀਰ ਆ ਉਹ ਅਕਾਲੀ ਵਿਚਾਰਧਾਰਾ ਤੋਂ ਸੱਖਣਾ ਹੋ ਚੁੱਕਾ ਵਾ, ਉਹ ਆਪਣੀ ਆਈਡੀਓਲੋਜੀ ਤੋਂ ਭਟਕ ਚੁੱਕੇ ਆ, ਉਹ ਤਿਲਾਂਜਲੀ ਦੇ ਚੁੱਕੇ ਨੇ। ਉਹਨਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਲਫ਼ਜ਼ਾਂ 'ਚ ਕਹਿੰਦੇ ਨੇ। ਜਦੋਂ ਜੰਮੂ ਕਸ਼ਮੀਰ ਦੇ ਦੋ ਟੋਟੇ ਕੀਤੇ, ਇੱਕ ਮਾਈਨੋਰਿਟੀ ਸਟੇਟ ਦੇ ਯੂਟੀਆਂ ਬਣਾਤੇ, ਉਦੋਂ ਤਾਂ ਇਹਨਾਂ ਨੇ ਬੀਜੇਪੀ ਨੂੰ ਵੋਟ ਪਾਈ ਹੈ। ਆ ਹੁਣ ਮੈਂ ਯੂਨੀਫਾਰਮ ਸਿਵਲ ਕੋਡ ਕਹਿ ਰਿਹਾ, ਉਹਨਾਂ ਨੂੰ ਸਵਾਲ ਪੁੱਛੋ ਤੁਹਾਡਾ ਕੀ ਉਹਦੇ ਤੇ ਰੁਝਾਨ ਹੈਗਾ, ਉਹਨਾਂ ਦਾ ਕੋਈ ਜਵਾਬ ਹੀ ਨਹੀਂਗਾ। ਭਾਈ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਬਾਦਲ ਸਾਹਿਬ ਦੇ ਟੇਬਲ ਤੇ ਝੂਠੇ ਪੁਲਿਸ ਮੁਕਾਬਲੇ ਤੇ ਦਸ ਸਾਲ ਰਹੀ ਹੈ। ਕੀ ਉਹਦੀ ਫਰਦਰ ਇਨਵੈਸਟੀਗੇਸ਼ਨ ਨਹੀਂ ਸੀ ਬਣਦੀ? ਪੁਲਿਸ ਵਾਲਿਆਂ ਨੂੰ ਸਜ਼ਾ। ਨਾਲੇ ਤੁਸੀਂ ਕਹੀ ਜਾਂਦੇ ਅਸੀਂ ਸਿੱਖਾਂ ਦੀ ਪਾਰਟੀ ਹੈ, ਨਾਲੇ ਤੁਸੀਂ ਕਹੀ ਜਾਂਦੇ ਕਿਸਾਨਾਂ ਦੀ ਪਾਰਟੀ ਹੈ, ਤੇ ਕੰਮ ਤੁਸੀਂ ਸਾਰੇ ਉਹਨਾਂ ਦੇ ਉਲਟ ਕਰਦੇ ਹੋ। ਬਹਿਬਲ ਕਲਾਂ ਦੇ ਲੋਕੀ ਕਤਲ ਨਹੀਂ ਭੁੱਲੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਨਹੀਂ ਭੁੱਲੇ, ਜਿਹੜਾ ਐਸਜੀਪੀਸੀ ਔਰ ਅਕਾਲ ਤਖਤ ਸਾਹਿਬ ਦਾ ਦੁਰਉਪਯੋਗ ਕੀਤਾ ਫॉर ਪੋਲੀਟੀਕਲ ਪਰਪਸਸ, ਇਹ ਸਾਰੀਆਂ ਗੱਲਾਂ ਨਹੀਂ ਭੁੱਲੇ। ਲਫਾਫਾ ਕਲਚਰ ਤਾਂ ਚਲੋ ਬੀਬੀ ਜਗੀਰ ਕੌਰ ਨੇ ਕਿਹਾ ਸੀਗਾ, ਮੈਂ ਨਹੀਂ ਕਿਹਾ, ਉਹਨਾਂ ਨੇ ਕਿਹਾ ਕਿ ਲਫਾਫਾ ਕਲਚਰ ਚੱਲ ਰਿਹਾ। ਸੋ ਅਕਾਲੀ ਦਲ ਇਸ
ਤੁਹਾਨੂੰ ਲੱਗਦਾ ਇਹ ਸਰਵਾਈਵ ਕਰ ਪਾਊਗਾ ਅਕਾਲੀ ਦਲ?
ਨਹੀਂ, ਉਹ ਖਤਰੇ 'ਚ ਨੇ ਬਹੁਤ ਜ਼ਿਆਦਾ। ਇਸ ਸੰਗਰੂਰ ਦੇ ਵਿੱਚ ਮੈਨੂੰ ਲੱਗਦਾ ਉਹਨਾਂ ਦੀ ਵੋਟ ਹੋਰ ਘਟੇਗੀ। ਔਰ ਜੇ ਕਿਤੇ ਗਲਤੀ ਨਾਲ ਕੋਈ ਸੀਟ ਜਿੱਤ ਜਾਂਦੇ ਨੇ, ਇੱਕ ਗੱਲ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਵੋਟਰਾਂ ਨੂੰ, ਕਿ ਉਹ ਸਾਰੀ ਜਿਹੜਾ ਵੋਟ ਹੈ ਉਹ ਬੀਜੇਪੀ ਨੂੰ ਜਾਣੀ ਹੈ। ਅੱਜ ਵੀ ਉਹ ਜਿਹੜੀ ਲੜਾਈ ਲੜ ਰਹੇ ਨੇ, ਉਹ ਸਿੱਧੇ ਤੌਰ ਦੇ ਉੱਤੇ ਬੀਜੇਪੀ ਦੀ ਸਪੋਰਟ ਕਰ ਰਹੇ ਨੇ। ਕੱਲ੍ਹ ਨੂੰ ਜੇ ਜਿੱਤ ਜਾਣਗੇ ਸੀਟ, ਆਪਾਂ ਨੂੰ ਸਭ ਨੂੰ ਪਤਾ ਕਿ ਉਹ ਵੋਟ ਐਨਡੀਏ ਦੇ ਖਾਤੇ ਵਿੱਚ ਜਾਣੀ, ਮੋਦੀ ਸਾਹਿਬ ਦੇ ਖਾਤੇ ਜਾਣੀ ਆ, ਨਾ ਕਿ ਇਸ ਦੇਸ਼ ਦੀ ਜਮਹੂਰੀਅਤ ਨੂੰ ਬਚਾਉਣ ਵਾਸਤੇ ਜਾਣੀ।
ਲਾਸਟ ਸਵਾਲ ਹੈ ਜੀ, ਜੇਕਰ ਤੁਸੀਂ ਜਿੱਤ ਜਾਂਦੇ ਹੋ, ਲੋਕ ਸਭਾ ਮੈਂਬਰ ਬਣਦੇ ਹੋ, ਮਹਿਤਾਬ ਖਹਿਰਾ ਹੈਗਾ ਪਲੱਸ ਤੋਂ ਇਲੈਕਸ਼ਨ ਲੜਨਗੇ?
ਦੇਖੋ, ਇਹ ਬਾਅਦ ਦੀਆਂ ਗੱਲਾਂ ਜੀ, ਹਾਈਪੋਥੈਟੀਕਲ ਇਲੈਕਸ਼ਨ ਕੁਐਸਚਨ ਆ। ਪਹਿਲਾਂ ਵਾਹਿਗੁਰੂ ਕਰੇ, ਪਰਮਾਤਮਾ ਈਸ਼ਵਰ ਕਰੇ ਮੇਰੀ ਇੱਥੋਂ ਫਤਿਹ ਹੋਵੇ। ਜਦੋਂ ਜਿਮਨੀ ਚੋਣ ਦਾ ਮੌਕਾ, ਮੈਂ ਆਪਣੇ ਕਨਸਟੀਟੂਐਂਸੀ ਦੇ ਲੋਕਾਂ ਨੂੰ ਇਕੱਠੇ, ਮੈਂ ਅਸੀਂ ਕੇਜਰੀਵਾਲ ਵਾਂਗੂ ਫਰਜ਼ੀ ਸਵਰਾਜ ਨਹੀਂ ਕਰਦੇ, ਉਹਨਾਂ ਦੀ ਆਵਾਜ਼ ਸੁਣਾਂਗੇ। ਅਗਰ ਕੋਈ ਉਹਨਾਂ ਚੋਂ ਕਾਬਲ ਬੰਦਾ ਹੈ ਉਹਨੂੰ ਲੜਾਵਾਂਗੇ। ਜੇ ਉਹ ਸਭ ਕਹਿਣਗੇ, ਕੋਈ ਗੱਲ ਕਹਿਣਗੇ, ਫਿਰ ਉਸ ਤੇ ਵਿਚਾਰ ਕੀਤਾ ਜਾਵੇਗਾ।
ਲਾਸਟ ਸੰਗਰੂਰ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਇਹੀ ਕਹਿਣਾ ਜੀ, ਇਮਾਨਦਾਰੀ ਦੇ ਨਾਲ, ਇਨਸਾਫ ਪਸੰਦੀ ਨਾਲ ਵੋਟ ਪਾਓ। ਪੰਜੇ ਹੀ ਕੈਂਡੀਡੇਟ ਦੇਖ ਲਓ, ਕੈਂਡੀਡੇਟਾਂ ਦਾ ਕਿਰਦਾਰ ਦੇਖ ਲਓ, ਪੱਕੀ ਠੱਕੀ ਪਾਰਟੀਬਾਜ਼ੀ ਦੀ ਗੱਲ ਨਾ ਕਰੋ। ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਆਪਣੇ ਪੰਜਾਬ ਦੇ ਹਿੱਤ ਲਈ ਸੰਗਰੂਰ ਜਿਹੜਾ ਤੁਹਾਨੂੰ ਲੱਗਦਾ ਕੋਈ ਇਫੈਕਟਿਵ ਗੱਲ ਤੁਹਾਡੀ ਉੱਥੇ ਰੱਖ ਸਕਦਾ ਪਾਰਲੀਮੈਂਟ ਦੇ ਵਿੱਚ, ਉਸ ਵਿਅਕਤੀ ਨੂੰ ਵੋਟ ਪਾਈ ਜਾਓ। ਅਗਰ ਤੁਹਾਨੂੰ ਕੋਈ ਹੋਰ ਕੈਂਡੀਡੇਟ ਵੀ ਚੰਗਾ ਲੱਗਦਾ, ਮੈਨੂੰ ਕੋਈ ਇਤਰਾਜ਼ ਨਹੀਂਗਾ, ਪਰ ਮੈਂ ਮੈਰਿਟ ਦੇ ਆਧਾਰ ਦੇ ਉੱਤੇ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਵੋਟ ਤੁਹਾਡੀ ਸਾਰਿਆਂ ਦੀ ਮੰਗਦਾ।
ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ Thank you sir.
ਹਾਂ, ਮਿਹਰਬਾਨੀ, ਧੰਨਵਾਦ ਜੀ ਤੁਹਾਡਾ।
ਸੋ ਇਹ ਸੀਗੇ Sukhpal Singh Khaira, ਜਿਨ੍ਹਾਂ ਨੇ D five channel Punjabi ਨਾਲ ਗੱਲਬਾਤ ਕੀਤੀ ਹੈ। ਤੁਸੀਂ ਦੇਖਦੇ ਰਹੋ D five channel Punjabi. ਮੈਨੂੰ ਗੁਰਤੇਜ ਥੂਹੀ ਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।